ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੀ ਗ੍ਰੀਨ ਸਿਟੀ ਰੋਡ ਦੇ ਉੱਤੇ ਅੱਜ ਦੋ ਗੱਡੀਆਂ ਆਪਸ ਦੇ ਵਿੱਚ ਭਿੜੀਆਂ, ਜਿਸ ਦੇ ਵਿੱਚ ਕੀ ਹੈ ਤਾਂ ਗੱਡੀਆਂ ਇੰਨੀ ਕੁ ਜ਼ਿਆਦਾ ਭਿਆਨਕ ਟੱਕਰ ਸੀਗੀ, ਜਿੱਥੋਂ ਕਿ ਦੇਖਿਆ ਜਾਵੇ ਏਅਰ ਬੈਗ ਨਾ ਖੁੱਲਦੇ ਤਾਂ ਹੋ ਸਕਦਾ ਸੀ ਵੱਡੀ ਜਾਨ ਵੀ ਜਾ ਸਕਦੀ ਸੀਗੀ। ਇਹ ਏਅਰ ਬੈਗ ਖੁੱਲਣ ਕਰਕੇ ਹੀ ਕਹਿੰਦਾ ਬਚਤ ਰਹਿ ਗਈ ਹੈ ਔਰ ਇੱਕ ਗੱਡੀ ਦੇ ਮਾਲਕ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰੀ ਭਰਪਾਈ ਕੀਤੀ ਜਾਵੇ।
ਲੋਕਾਂ ਦੇ ਦੱਸਣ ਦੇ ਮੁਤਾਬਿਕ ਗੱਡੀ ਦੀ ਇੰਨੀ ਜ਼ਿਆਦਾ ਸਪੀਡ ਸੀਗੀ ਕਿ ਅਗਰ ਏਅਰ ਬੈਗ ਨਾ ਖੁੱਲ੍ਹਦੇ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ ਔਰ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਨੋਂ ਗੱਡੀਆਂ ਦੇ ਮਾਲਕ ਉੱਥੇ ਹੀ ਮੌਜੂਦ ਸਨ। ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਤਸਵੀਰਾਂ ਤੇ ਮਾਲਕਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਐਕਸੀਡੈਂਟ ਦੇ ਬਾਰੇ।
शंभूनाथ।
क्या काम करते हैं?
नान का काम करता हूँ सर।
कहाँ, कौन सी जगह?
विश्वकर्मा मार्केट 13 नंबर गुरुद्वारे के पास सर।
अच्छा, ये जो एक्सीडेंट हुआ है, कैसे हुआ है?
ये सर अभी 10, 15, 20 मिनट पहले हुआ एक्सीडेंट सर। ये इस कार वाले की गलती थी सर। वो डिवाइडर वाला उधर से आ रहा था सर, ये इधर से जा रहा था सर। वो गाड़ी खड़ा हुआ था वहाँ बत्ती पे, वो वाला, वो जो खड़े हैं वहाँ पे गाड़ी।
गलती किसकी है, छोटी कार वाले की?
हाँ, छोटी कार वाले की गलती है सर, इनकी गलती है।
नुकसान कितना हुआ है?
नुकसान सर बहुत हुआ और डिवाइडर गाड़ी का बहुत नुकसान हो गया सर।
जो डिवाइडर पे गाड़ी चढ़ी है, गलती उसकी है क्या दूसरे वाले की?
इनकी ही है सर।
अच्छा, दूसरे वाले।
हाँ, दूसरे गाड़ी वाले की गलती है।
और क्या नाम है, चोटें कितनी लगी है, कितने?
चोटें सर किसी को नहीं लगा, बस गाड़ी का नुकसान हुआ सर।
कार में कितने सवार थे?
एक इसमें था सर, एक उसमें।
तो फिर इन दोनों गाड़ियों में
इनको इनमें इन गाड़ी में आग लग गया था सर, बारी पट के आदमी को बाहर निकाला। ठीक है सर।
तो कितने बंदे थे गाड़ियों में दोनों में?
एक एक ही था सर, इसमें भी एक, उसमें भी एक, वो वाली गाड़ी में भी दो आदमी थे जो खड़ा गाड़ी में ठोक दिया इन्होंने।
ਨਾਮ ਹੈ ਤੁਹਾਡਾ ਤੇ ਕੀ ਹੋਇਆ ਕੀ ਹੈ?
ਸਿਧਾਂਤ ਗਰਗ ਹੈ ਜੀ ਮੇਰਾ ਨਾਮ। ਮੈਂ ਨਾਰਥ ਸਟੇਟ ਤੋਂ ਆ ਰਿਹਾ ਸੀਗਾ, ਆਪਣੇ ਘਰ ਜਾ ਰਿਹਾ। ਮੇਰਾ ਘਰ ਜਿਹੜਾ ਬੱਲਾ ਰਾਮ ਨਗਰ ਦੇ 10 ਵੜਾ 7 ਤੇ। ਮੈਂ ਇੱਥੇ ਲਾਈਟਾਂ ਤੇ ਖੜ ਗਿਆ ਸੀ। ਜਦੋਂ ਗ੍ਰੀਨ ਲਾਈਟਾਂ ਹੋਈਆਂ, ਮੈਂ ਜਦੋਂ ਰਾਈਟ ਸਾਈਡ ਮੁੜਿਆ ਤੇ ਪਹਿਲਾਂ ਤਾਂ ਕੋਈ ਗੱਡੀ ਨਹੀਂ ਆ ਰਹੀ ਸੀਗੀ, ਪਰ ਯਕਦਮ ਉਧਰੋਂ ਆ ਕੇ ਇੱਕ ਗੱਡੀ ਬਹੁਤ ਤੇਜ਼, ਤਕਰੀਬਨ 120 ਤੋਂ ਉੱਤੇ ਦੀ ਸਪੀਡ ਦੇ ਵਿੱਚ ਆ ਕੇ ਮੇਰੀ ਕਾਰ 'ਚ ਵੱਜੀ।
ਤੁਹਾਡੀ ਕਿਹੜੀ ਗੱਡੀ?
ਮੇਰੀ ਹਿੰਡੂਈ ਹੈ।
ਹਲਕੇ।
ਤਾਂ ਗਲਤੀ ਕਿਸ ਦੀ ਹੈ?
ਗਲਤੀ ਤਾਂ ਡਰਾਈਵਰ ਦੀ ਸੀ, ਜਦ ਮੈਂ ਤਾਂ ਗ੍ਰੀਨ ਲਾਈਟ ਤੇ ਸੀਗਾ ਜੀ।
ਓਕੇ।
ਤੇ ਜੇ ਮੈਂ ਨਾ ਕੱਢਦਾ।
ਗੱਡੀ ਸੀ ਉਹ ਕਿੱਥੋਂ ਆ ਰਹੀ ਸੀ?
ਉਹ ਬੱਲਾ ਰਾਮ ਨਗਰ ਚੌਂਕ ਚੋਂ ਆ ਰਹੀ ਪਰਲੇ ਪਾਸੇ ਤੋਂ, 120 ਪਲੱਸ ਸੀ।
ਅੱਛਾ ਜੀ।
ਹਾਂਜੀ।
ਤੇ ਉਹ ਮਤਲਬ ਜਾਨੀ ਨੁਕਸਾਨ ਤਾਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਪਰ ਗੱਡੀ ਮੇਰੀ ਤਾਂ ਖਤਮ ਹੋ ਗਈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ?
ਬਸ ਮੈਂ ਤਾਂ ਗੱਡੀ ਚੱਲਣਾ ਜੀ, ਮੈਂ ਤਾਂ ਗੱਡੀ ਖਤਮ ਹੋ ਗਈ, ਜਾਨ ਬਚ ਗਈ, ਚਲ ਠੀਕ ਹੈ।
ਤੇ ਉਹ ਜਿਹੜੇ ਦੂਸਰਾ ਐਕਸੀਡੈਂਟ ਹੋਇਆ, ਉਹ ਬੰਦੇ ਕਿੱਧਰ ਹੈ? ਖੜੇ ਹੋ ਗਏ ਕਿ ਚਲੇ ਗਏ?
ਖੜੇ ਆ ਜੀ। ਹਾਂਜੀ।
ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ ਤੇ ਇੱਥੇ ਅੱਜ ਪਹੁੰਚੇ, ਕੀ ਕਾਰਵਾਈ ਹੈ?
ਜੀ, ਮੈਂ ਸੋਨੂ ਮੇਸ਼ਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਗ੍ਰੀਨ ਸਿਟੀ ਵਾਲੀ ਬੱਤੀਆਂ ਦੇ ਉੱਤੇ ਅੱਜ ਫੇਰ ਕਾਰਾਂ ਦਾ ਐਕਸੀਡੈਂਟ ਹੋ ਗਿਆ। ਕਾਰਾਂ ਦਾ ਬਹੁਤ ਮੇਜਰ ਨੁਕਸਾਨ ਹੋਇਆ ਹੈ। ਬੁਰੀ ਤਰੀਕੇ ਦੇ ਨਾਲ ਭੰਨੀਆਂ ਗਈਆਂ ਦੋਨੋਂ ਗੱਡੀਆਂ। ਇੱਥੇ ਰੋਜ਼ ਵਾਂਗ ਹੀ ਐਕਸੀਡੈਂਟ ਹੁੰਦੇ ਆ। ਪ੍ਰਸ਼ਾਸਨ ਜਿਹੜਾ ਹੈਗਾ ਲੰਬੇ ਟਾਈਮ ਤੋਂ ਇੱਥੇ ਕੋਈ ਇਨ ਹਾਦਸਿਆਂ ਨੂੰ ਰੋਕਣ ਦੇ ਵਿੱਚ ਨਾਕਾਮ ਰਿਹਾ ਹੈਗਾ। ਬਹੁਤ ਲੋਕਾਂ ਦੀ ਇੱਥੇ ਕੀਮਤੀ ਜਾਨਾਂ ਜਾ ਚੁੱਕੀਆਂ। ਸਾਡੀ ਪਹਿਲਾਂ ਵੀ ਇਹ ਮੰਗ ਰਹੀ ਸੀ ਵੀ ਇੱਥੇ ਜਿਹੜਾ ਇੱਕ ਓਵਰਬ੍ਰਿਜ ਬਣਾਇਆ ਜਾਵੇ, ਜਿਹਦੇ ਥੱਲੋਂ ਦੀ ਜਿਹੜਾ ਜਾਣ ਦਾ ਰਸਤਾ ਅਲੱਗ ਰਵੇ, ਵਹੀਕਲ ਦੇ ਉੱਤੋਂ ਜਿਹੜਾ ਹੈਵੀ ਟ੍ਰੈਫਿਕ ਉਹ ਆਪਦਾ ਲੰਘਦਾ ਰਵੇ। ਲੇਕਿਨ ਇੱਥੇ ਕਿਸੇ ਰਾਜਨੀਤਿਕ ਕਾਰਨਾਂ ਕਰਕੇ ਜਿਹੜਾ ਫਲਾਈਓਵਰ ਨਹੀਂ ਬਣ ਸਕਿਆ। ਤਾਂ ਇਹ ਜਿਹੜਾ ਇੱਕ ਨੈਸ਼ਨਲ ਹਾਈਵੇ ਹੈ ਤੇ ਇੱਥੇ ਬੜੀ ਤੇਜ਼ੀ ਦੇ ਨਾਲ, ਬੜੀ ਗਤੀ ਦੇ ਨਾਲ ਵਹੀਕਲ ਆਉਂਦੇ ਆ ਤੇ ਰੋਜ਼ ਇੱਥੇ ਐਕਸੀਡੈਂਟ ਹੁੰਦਾ ਹੈਗਾ, ਰੋਜ਼। ਅਜਾ ਕੋਈ ਦਿਨ ਨਹੀਂ ਵੀ ਇੱਥੇ ਐਕਸੀਡੈਂਟ ਨਾ ਹੋਵੇ।
ਹੁਣ ਦੇਖੋ, ਇਹ ਐਕਸੀਡੈਂਟ ਤਾਂ ਹੋ ਗਿਆ, ਚਲੋ ਜਾਨੀ ਨੁਕਸਾਨ ਬਚਾਵ ਰਹੇਗਾ। ਕਾਰਾਂ ਦਾ ਦੋਨਾਂ ਦਾ ਐਕਸੀਡੈਂਟ ਹੋਇਆਗਾ। ਹੁਣ ਇੱਕ ਮੁਲਾਜ਼ਮ ਦੀ ਗੱਡੀ ਦੱਸੀ ਜਾ ਰਹੀ ਹੈ, ਇੱਕ ਬਿਜ਼ਨਸਮੈਨ ਹੈਗਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹੁਣ ਮੁਲਾਜ਼ਮ ਤਾਂ ਮੁਲਾਜ਼ਮ ਦੀ ਹੋ ਗਿਆ।
ਦੇਖੋ ਜੀ, ਗੱਲ ਉਹ ਨਹੀਂ ਹੈ ਜੀ ਮੁਲਾਜ਼ਮ ਦੀ ਜਾਂ ਹੋਰ ਦੀ। ਇੱਥੇ ਵੱਡੇ ਭਾਰੀ ਟਿੱਪਰਾਂ ਦਾ, ਟਰੱਕਾਂ ਦਾ, ਸਾਈਕਲ ਵਾਲੇ ਜਦੋਂ ਇੱਥੇ ਖੜ ਜਾਂਦੇ ਆ, ਪਿੱਛੋਂ ਟਿੱਪਰ ਆ ਰਿਹਾ ਹੁੰਦਾ ਹੈ, ਉਹਨੂੰ ਤਾਂ ਇਹ ਹੈ ਵੀ ਨੈਸ਼ਨਲ ਹਾਈਵੇ ਉਨੀ ਸਪੀਡ ਨਾਲ ਆ ਰਿਹਾ ਹੁੰਦਾ, ਹੈਵੀ ਹੁੰਦਾ, ਭਰਿਆ ਹੁੰਦਾ ਮਾਲ ਦਾ। ਜਦੋਂ ਇੱਕਦਮ ਹੀ ਅੱਗੇ ਬੱਤੀਆਂ ਆ ਜਾਂਦੀਆਂ, ਉਹਦੀ ਤਾਂ ਬ੍ਰੇਕ ਲੱਗਦੀ ਹੀ ਲੱਗੂਗੀ। ਤਾਂ ਇੱਥੇ ਸਾਈਕਲ ਬਾਈਕ ਵਾਲੇ ਥੱਲੇ ਮਿੱਧੇ ਜਾਂਦੇ ਹੈਗੇ ਆ। ਇੱਥੇ ਬੜੇ ਐਕਸੀਡੈਂਟ ਹੁੰਦੇ ਆ।
ਹੋ ਗਿਆ ਬਾਈ।
ਲక్ష్ਮਣ ਸਿੰਘ ਜੀ।
ਹਾਂ, ਕਿਹੜੀ ਪੀਸੀਆਰ?
ਸੀ ਵਿਕਟਰ 2 ਆ ਜੀ।
ਕੀ ਗੱਲਬਾਤ ਹੋਈ ਹੈ?
ਇੱਥੇ ਐਕਸੀਡੈਂਟ ਹੋਇਆ ਜੀ ਦੋ ਤਿੰਨ ਗੱਡੀਆਂ ਦਾ ਜੀ ਆਪਸ ਦੀ।
ਕਿਹੜਾ ਏਰੀਆ?
ਇਹ ਹੈਗਾ ਗ੍ਰੀਨ ਸਿਟੀ ਲਾਈਟਾਂ ਤੇ ਆ ਜੀ, ਗੁਰਦੁਆਰਾ ਸਾਹਿਬ ਕੋਲੇ।
ਕਾਰਨ ਕੀ ਹੈ, ਕਿਸ ਤਰ੍ਹਾਂ ਹੋਇਆ?
ਕਿਸ ਤਰ੍ਹਾਂ ਹੋਇਆ, ਇੱਕ ਗੱਡੀ ਕਹਿੰਦੇ ਤੇਜ਼ ਆ ਰਹੀ ਸੀਗੀ। ਹੁਣ ਆ ਕੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕੀ ਹੋਇਆ, ਕਿਹਦਾ ਕਸੂਰ ਆ, ਕਿਹਦਾ ਨਹੀਂ, ਪੁੱਛਗਿੱਛ ਕਰ ਰਹੇ ਹਾਂ ਜੀ। ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਗੱਡੀ ਦਾ ਜੀ ਇਹ ਤਾਂ ਮੰਨ ਲਓ ਕੋਈ ਮਾਲਕ ਹੀ ਦੱਸ ਸਕਦਾ, ਜਿਹੜਾ ਮੰਨ ਲਓ ਜਿਹੜਾ ਰਿਪੇਅਰ ਕਰਦਾ ਬੰਦਾ ਉਹ ਦੱਸ ਸਕਦਾ ਗੱਡੀ ਦਾ ਕਿੰਨਾ ਨੁਕਸਾਨ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ।